ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਸੰਮਤੀ ਮੈਂਬਰ ਤੇ ਸਾਬਕਾ ਸਰਪੰਚ ਨਿਸ਼ਾਨ ਸਿੰਘ ਭੰਗਾਲੀ ਤੇ ਸਮੂਹ ਨਗਰ ਨਿਵਾਸੀ ਭੰਗਾਲੀ ਕਲਾਂ। ਅੱਜ ਦੀਵਾਲੀ ਦਾ ਸ਼ੁਭ ਦਿਹਾੜਾ ਹੈ, ਨਾਲ ਹੀ ਬੰਦੀ ਛੋੜ ਦਿਵਸ ਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਵੀ ਜਨਮ ਦਿਹਾੜਾ। ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਸਾਡੀ ਸਾਰੀ ਟੀਮ ਵੱਲੋਂ ਲੱਖ ਲੱਖ ਵਧਾਈਆਂ ਹੋਣ ਜੀ, ਕਿਉਂਕਿ ਅੱਜ ਇਕੱਠੇ ਜਿਹੜੇ ਤਿੰਨ ਜਿਹੜੇ ਪ੍ਰੋਗਰਾਮ ਹੈ ਉਹ ਇਕੱਠੇ ਆਏ ਆ, ਇਸ ਕਰਕੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਤੇ ਅੱਜ ਬੰਦੀ ਛੋੜ ਦਿਵਸ ਜਿਹੜਾ ਉਹ ਇਸ ਕਰਕੇ ਮਨਾਇਆ ਜਾਂਦਾ ਕਿ ਸ੍ਰੀ ਗੁਰੂ ਹਰਗੁਰ ਹਰਗੋਬਿੰਦ ਸਾਹਿਬ ਜੀ, ਜੋ ਕਿ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜੇ ਜਿਹੜੇ ਆ ਰਿਹਾਅ ਹੋ ਕੇ ਤੇ ਸ੍ਰੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜਦੋਂ ਪਹੁੰਚੇ ਸੀ, ਉਹਨਾਂ ਦੀ ਖੁਸ਼ੀ ਦੇ ਅੰਦਰ ਸਮੂਹ ਸੰਗਤਾਂ ਨੇ ਆਪਣੇ ਦੀਪਮਾਲਾ ਕੀਤੀ ਸੀ। ਤੇ ਇਸ ਕਰਕੇ ਅੱਜ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਜੋ ਮਰਿਆਦਾ ਚੱਲਦੀ, ਉਹਦੇ ਮੁਤਾਬਕ ਅਜੇ ਵੀ ਦੀਵਾਲੀ ਜਿਹੜੀ ਆ ਉਸੇ ਹੀ ਤਰ੍ਹਾਂ ਮਨਾਈ ਜਾਂਦੀ ਆ। ਤੇ ਉਧਰੋਂ ਹਿੰਦੂਆਂ ਤੇ ਸਿੱਖਾਂ ਦਾ ਜਿਹੜਾ ਸਾਂਝਾ ਤਿਉਹਾਰ ਆ, ਉਹ ਇਸ ਕਰਕੇ ਕਿਹਾ ਜਾਂਦਾ ਕਿ ਉਧਰ ਸ੍ਰੀ ਰਾਮਚੰਦਰ ਜੀ ਜਿਹੜੇ ਉਹ ਵੀ ਬਨਵਾਸ ਕੱਟ ਕੇ ਅਯੁੱਧਿਆ ਦੇ ਵਿੱਚ ਆਪਣੇ ਇੱਥੇ ਪਹੁੰਚੇ ਸੀ ਤੇ ਅਯੁੱਧਿਆ ਦੇ ਵਿੱਚ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਉਹਨਾਂ ਦੇ ਦੀਪਮਾਲਾ ਕੀਤੀ ਸੀ। ਇਸ ਕਰਕੇ ਹਿੰਦੂਆਂ ਤੇ ਸਿੱਖਾਂ ਦਾ ਜਿਹੜਾ ਇਹ ਸਾਂਝਾ ਤਿਉਹਾਰ ਆ ਤੇ ਨਾਲ ਹੀ ਬਾਬਾ ਬੁੱਢਾ ਸਾਹਿਬ ਜੀ ਦਾ ਅੱਜ ਜਨਮ ਦਿਹਾੜਾ। ਅਸੀਂ ਸਮੂਹ ਸੰਗਤਾਂ ਵੱਲੋਂ ਸਾਰੀਆਂ ਨੂੰ ਸੰਗਤਾਂ ਨੂੰ ਲੱਖ ਲੱਖ ਜਿਹੜੀ ਆ ਉਹ ਵਧਾਈ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਜਿਹੜੀ ਇਹ ਦੀਵਾਲੀ ਆ, ਇਹ ਆਤਿਸ਼ਬਾਜ਼ੀ ਤੋਂ ਤੇ ਜਿਹੜੇ ਆਪਣੇ ਪ੍ਰਦੂਸ਼ਣ ਰਹਿਤ ਮਨਾਈ ਜਾਵੇ, ਕਿਉਂਕਿ ਜਿਹੜੇ ਆਪਾਂ ਆਤਿਸ਼ਬਾਜ਼ੀ ਚਲਾਉਂਦੇ ਉਹਦੇ ਨਾਲ ਸਾਡੇ ਕਾਫੀ ਜਿਹੜਾ ਉਹ ਨੁਕਸਾਨ ਹੁੰਦਾ, ਪੈਸਿਆਂ ਦਾ ਵੀ ਨੁਕਸਾਨ ਹੁੰਦਾ ਵਾ, ਉਸ ਤਰ੍ਹਾਂ ਵੀ ਪ੍ਰਦੂਸ਼ਣ ਜਿਹੜਾ ਉਹ ਬਹੁਤ ਫੈਲਦਾ। ਇਸ ਕਰਕੇ ਮੈਂ ਜ਼ਰੂਰ ਇਹ ਅਪੀਲ ਕਰੂੰਗਾ ਕਿ ਜਿਹੜੇ ਆਤਿਸ਼ਬਾਜ਼ੀ ਆ ਉਹਨੂੰ ਘੱਟ ਤੋਂ ਘੱਟ ਮਤਲਬ ਜਿਹੜਾ ਇਸਤੇਮਾਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।